ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਹੁਣ ਆਪਾਂ ਚੱਲੇ ਆ ਜੂਨ ਦੀਆਂ ਛੁੱਟੀਆਂ ਇੰਜੋਏ ਕਰਨ। ਛੁੱਟੀਆਂ ਬੱਚਿਆਂ ਨੂੰ ਨਾ ਚੱਲੇ ਆਪਾਂ।
ਸਹੀ ਗੱਲ ਆ। ਚੱਲੇ ਅਸੀਂ ਆ ਛੁੱਟੀ, ਉਹ ਘਰੇ ਨੇ ਫਿਰ ਛੁੱਟੀਆਂ।
ਚੱਲੇ ਅਸੀਂ ਹਾਂ
ਰੋਜ਼ ਸਕੂਲ ਜਾਂਦੇ ਕਰਦੇ ਰਹਿੰਦੇ ਨੇ, ਉਹ ਸਕੂਲ ਤੋਂ ਘਰੇ, ਅਸੀਂ ਘਰ ਤੋਂ ਬਾਹਰ।
ਬਾਹਰ। ਹਾਂ, ਇਹ ਬੰਦੇ ਆਪਣੇ ਨਾਲ ਨੇ ਤੇ ਪਤਾ ਨਹੀਂ ਹੈਗਾ।
ਹਾਂ, ਪਰ ਚੱਲੇ ਕਿੱਥੇ ਆ ਅਜੇ ਤੱਕ ਸਾਨੂੰ ਪਤਾ ਨਹੀਂ ਹੈਗਾ ਵੀ ਚੱਲੇ ਕਿੱਥੇ ਆ।
ਹਾਂ, ਤੁਹਾਨੂੰ ਲਾਸਟ ਦੀ ਦੱਸਾਂਗੇ ਵੀ ਚੱਲੇ ਕਿੱਥੇ ਆ।
ਬਣੇ ਰਹੋ ਹੁਣ ਫਿਰ।
ਹਾਂ,
ਅੱਜ ਕਿੱਥੇ ਪਹੁੰਚਦੇ ਪਹਿਲਾਂ ਉਹ ਦੱਸਦੇ ਆ ਤੁਹਾਨੂੰ।
ਪਹੁੰਚਦੇ ਆ, ਸਹੀ ਗੱਲ ਆ।
ਹਾਂ, ਫਿਲਹਾਲ ਤਾਂ ਅਸੀਂ ਮਲੇਰਕੋਟਲਾ ਰੋਡ ਤੇ ਆ।
ਫਿਲਹਾਲ ਤਾਂ ਘਰੋਂ ਹੀ ਤੁਰੇ ਆ। ਹਾਂ, ਘਰੋਂ ਹੀ ਤੁਰੇ ਆ ਹਲੇ ਤਾਂ।
ਹਾਂ,
ਅੱਗੇ ਦੇਖੋ ਹੁਣ ਕਿੱਥੇ ਪਹੁੰਚਦੇ ਆ।
ਕਿੱਥੇ ਪਹੁੰਚਦੇ ਆ?
ਲਓ ਜੀ, ਅਸੀਂ ਬਠਿੰਡਾ ਲੰਘਿਆ ਏ। ਕਿੱਥੇ ਕਾ ਗਏ ਭਾਜੀ ਆਪਾਂ?
ਬਠਿੰਡਾ ਪਾਰ ਕਰ ਲਿਆ।
ਪਾਰ ਕਰਤਾ, ਬੀਕਾਨੇਰ ਆ ਗਏ।
ਬੀਕਾਨੇਰ ਆ ਗਏ।
ਹਾਂ, ਬਠਿੰਡਾ ਲੰਘ ਕੇ ਬੀਕਾਨੇਰ ਆ ਗਏ
ਅਸੀਂ ਕਿਹਾ ਵੀ ਦੱਸ ਦਈਏ ਤੁਹਾਨੂੰ ਵੀ ਨੇ ਹੋਰ ਕਿਤੇ ਜਾ ਕੇ ਪਹੁੰਚ ਕੇ ਗਈ ਹੈ। ਲਓ ਜੀ, ਅਸੀਂ ਪਹੁੰਚ ਗਏ।
ਜੀ, ਅਸੀਂ ਪਹੁੰਚ ਗਏ।
ਆ ਲੱਗੋ ਪਿਛਲਾ ਸਫ਼ਰ ਖਾਏ ਗਈਆਂ, ਇੰਨੀ ਛੇਤੀ ਪਹੁੰਚ ਗਈਆਂ।
ਹਾਂ, ਆ ਕੀ ਬਣਿਆ ਹੋਇਆ?
ਹੋਰ ਸਾਡੇ ਪਿੱਛੇ ਲਾ ਕੇ ਤੁਸੀਂ ਵੀ ਪੰਗਾ ਲੈ ਲਵੋ। ਇਹ
ਕਿੰਨੀ ਸੋਹਣੀ ਇਮਾਰਤ ਜੀ ਆ।
ਕੰਪਿਊਟੇਸ਼ਨਲ ਪਤਾ ਨਹੀਂ ਕੀ ਸਾਇੰਸ ਵਿਭਾਗ।
ਮਾਨਸਾ।
ਇੱਧਰ ਨੂੰ ਪੁਰਾਣੀਆਂ ਪੁਰਾਣੀਆਂ ਜਿਹੀਆਂ ਇਮਾਰਤਾਂ ਨਾ ਕਣ ਉਹ ਲੁੱਕ ਚ ਕਾਫੀ ਨੇ।
ਇਹ ਤਾਂ ਇੱਟਾਂ ਹੁਣ ਵੀ ਮਿਲ ਜਾਂਦੀ ਹੈ ਛੋਟੀ।
ਉਹ ਦੇਖੋ।
ਇਹ ਪਰ ਪਹਿਲਾਂ ਦੀਆਂ ਬਣੀਆਂ ਹੋਈਆਂ ਲੱਗਦੀਆਂ ਨੇ।
ਹਾਂ,
ਇੱਦਾਂ ਕਿ ਆਪਾਂ ਕੱਟ ਲੈਣਾ ਡਰਾਈਵਰ ਸਾਈਡ।
ਲਓ ਜੀ, ਟਿੱਬੇ ਟਿੱਬੇ,
ਟਿੱਬੇ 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 ਟਿੱਬੇ।
ਰੇਤਾ ਹੀ ਰੇਤਾ, ਆਲੇ ਦੁਆਲੇ ਕੁਛ ਨਹੀਂ ਹੈਗਾ ਦੇਖਣ ਨੂੰ।
ਲਓ ਭਾਈ, ਦੇਖ ਲਓ, ਰਾਜਸਥਾਨ ਖਾਨੀ ਹੋਇਆ ਸਾਈਡ ਤੇ ਰਹਿ ਗਿਆ, ਰੇਤਾ ਪਹਿਲਾਂ ਸਟਾਰਟ ਹੋ ਗਿਆ।
ਹਾਂ,
ਜਾਨੂੰ ਟਿੱਬੇ ਜੇ ਭੱਜ ਗਏ।
ਜਾਨੂੰ ਹੋਰ ਜਾਨੂੰ ਵੀਡੀਓ ਔਨ ਕਰੀਏ ਜਾਨੂੰ ਟਿੱਬੇ ਭੱਜ ਗਏ।
ਆਹ ਉਧਰ ਟਿੱਬੇ।
ਉੱਥੇ ਕਿ ਜ਼ਿਆਦੇ ਸੀ ਪਿੱਛੇ।
ਰੋਡ ਵੀ ਖਾਲੀ ਪਿਆ ਜਮਾਂ ਹੀ।
ਰੋਡ ਤੇ ਵੀ ਨਹੀਂ ਕੁਛ।
ਪਤਾ ਨਹੀਂ ਲੋਕ ਕਿਵੇਂ ਰਹਿੰਦੇ ਨੇ ਇੱਧਰ, ਹਾਏ ਹਾਏ।
Davidarsi Post Office.
ਲੈ ਹੈਲੋ, ਇਹਦਾ ਵਜਨ ਵੀਰੇ ਮੈਂ ਕਰਵਾਇਆ ਨਹੀਂ ਹੈਗਾ।
Follow this route for 48 kilometers.
ਹਾਂ ਹਾਂ,
ਕੋਈ ਕੋਈ ਘਰ ਦਿਖਦਾ ਕਿੱਡੇ ਦੂਰ ਦੂਰ ਉਹ ਵੀ।
ਇਹ ਤਾਂ ਉੱਤਰ ਕੇ ਬਣਾਉਣ ਵਾਲੀ ਆ ਯਾਰ ਵੀਡੀਓ ਵੂਡੀਓ ਜਾਂ ਤਾਂ ਬਣਾਓ।
ਗੱਡੀ ਥੋੜੀ ਦੱਬੀ ਹੋਵੇ ਨਾ, ਪਤਾ ਲੱਗ ਜਾਂਦਾ ਹੈ।
ਭਜਾਈ ਵੀ ਸਕਦੇ ਗੱਡੀ।
ਹੋਰ ਕੀ ਆ।
ਆਹ ਦੇਖ ਕਿਵੇਂ ਟਿੱਬੇ ਟਿੱਬੇ।
ਇਹ ਜਾਵੇ ਪਲੇਟ ਤੇ ਕਰ ਆਇਆ ਮਾਉ ਤੇ ਐ ਜਾਣੀ ਚਾਹੀਦੀ ਵੈਸੇ।
ਦੇਖੋ, ਇੱਕਣ ਦੇ ਟਿੱਬੇ ਨੇ ਰੇਤ ਵਾਲੇ, ਸਾਰੇ ਰੇਤ ਹੀ ਰੇਤ ਹੋਈ ਪਈ ਆ।
ਇੰਨੀ ਸਪੀਡ ਤੇ ਜਾਂਦੀ ਹੈ।
ਟਰੱਕ ਕਿੰਨੇ ਖੜੇ ਨੇ ਇੱਧਰਲੇ ਰੋਡ ਤੇ ਨਾ।
ਹੋਟਲ ਨੇ ਫਿਰ ਇੱਧਰ। ਹੋਟਲਾਂ ਤੇ ਖੜੇ ਨੇ ਉਹ। ਯਾਰ, ਇੱਥੇ ਰੋਡ ਤੇ ਵੀਡੀਓ ਬਣਾਉਂਦੇ ਦੱਸ।
ਲੈ, ਧੁੱਪ ਪਤਾ ਸੇ ਕਿੰਨਾ।
ਰੇਤੇ ਕੋਲੇ ਜੰਗਲ ਤੇ
ਹੈ ਨਾ, ਪਿੱਛੋਂ ਕਿੰਨੀ ਸੋਹਣੀ ਲੋਕੇਸ਼ਨ ਆਉਂਦੀ ਆ, ਬਾਜੀ ਨੇ ਬਣਾ ਦੇਣੀ ਆ ਬਸ, ਮੈਂ ਤੁਰੀ ਨਹੀਂ ਆਉਣਾ।
ਉਹ ਭਾਈ ਕਹਿੰਦੇ ਬਣਾਉਣੀ ਆ ਟਿੱਬਿਆਂ ਦੇ ਵਿੱਚ ਵੀਡੀਓ ਆ, ਬੰਦੇ ਉੱਤਰ ਗਏ ਨੇ ਇੰਨੇ ਇਹਨਾਂ ਨੇ ਸੇਕ ਦੇ ਵਿੱਚ।
ਕੰਮ ਰੇਤੋਂ ਰੇਤਾ ਹੋਇਆ।
ਏਸੀ 'ਚ ਬਹਿ ਕੇ ਕਾਫੀ ਠੰਡ ਲੱਗਣ ਲੱਗ ਗਈ ਹੈ, ਬਾਹਰ ਨਿਕਲਿਆ।
ਹਾਂ, ਥੋੜੀ ਬਰਫ ਵਾਲੀ ਫੀਲਿੰਗ ਲੈ ਲਈ ਹੈ। ਦੇਖ ਸਕਦੇ ਹੋ ਕਿੰਨੇ ਸੌ ਕਿਲੋਮੀਟਰ ਆ ਗਏ ਆਪਾਂ।
ਉਹ ਕੰਮ ਨਹੀਂ ਕੋਈ, ਉਹ ਕੰਮ ਨਹੀਂ ਕਰਨਾ ਅਸੀਂ ਤਾਂ ਬਿਲਡਿੰਗ ਲੈ ਕੇ ਸਮਾਨ ਕਰਾ ਕੇ ਟਰਾਂਸਪੋਰਟ 'ਚ ਕਰਾ ਕੇ ਕਹਿੰਦੇ ਕਿਹੜੀ ਟਰਾਂਸਪੋਰਟ ਤੇ ਮੈਂ ਜਾਂਦਾ, ਸਾਰਾ ਕੰਮ ਕਰਾ ਕੇ ਪੱਕਾ ਆਉਣਾ।
ਸਾਰਾ ਆਹੀ ਜੰਗਲ ਹੀ ਜੰਗਲ ਆ ਇੱਥੇ, ਜੰਗਲ ਵੀ ਨਹੀਂ, ਟਿੱਬੇ ਟਿੱਬੇ, ਰੇਤ ਹੀ ਰੇਤ। ਕੋਈ ਕੋਈ ਘਰ ਏਦਾਂ ਬਣਿਆ ਹੋਇਆ, ਪਰ ਦੂਰ ਦੂਰ ਤੱਕ ਕੁਛ ਨਹੀਂ ਦਿਖਾਈ ਦਿੰਦਾ।
ਉਹ ਸਾਨੂੰ ਅੱਗੇ ਵੀ ਦੱਸਿਆ ਮੇਰੇ ਮਾਲ ਚੇਂਜ ਕਰ ਦਿੰਦੇ ਆ, ਹੋਰ ਪਾ ਦਿੰਦੇ ਆ।
ਹਾਂ, ਲਓ ਜੀ, ਇੱਕ ਆ ਮਿਲਿਆ ਪੰਜਾਬੀ ਤੜਕਾ ਰੈਸਟੋਰੈਂਟ। ਇੱਥੇ ਦੇਖਦੇ ਹਾਂ ਹੁਣ ਜਾ ਕੇ ਕੀ ਮਿਲਦਾ। ਲਓ ਜੀ, ਆਪਾਂ ਖਾਣ ਲੱਗਿਆ ਰੋਟੀ। ਬਾਹਰ ਬਹੁਤ ਸੇਕ ਆ, ਭੁੱਖ ਬਹੁਤ ਲੱਗੀ ਸੀਗੀ। ਤਕਰੀਬਨ 1:30 ਦਾ ਟਾਈਮ ਹੋ ਗਿਆ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਫੇਰ ਆਪਣੇ ਸਫ਼ਰ ਤੇ ਕੰਟੀਨਿਊ ਹੋ ਗਏ ਤੇ ਹੁਣ ਆਪਾਂ ਗੱਡੀ ਦੇ ਵਿੱਚ ਆ ਗਏ ਲਾਸਟ ਵਾਲੀ ਸੀਟ ਤੇ। ਆਹ ਵਾਲੀਆਂ ਆਪਾਂ ਇੱਦਾਂ ਕਰਤੀਆਂ ਸੀਟਾਂ, ਆਪਾਂ ਆਰਾਮ ਨਾਲ ਹੁਣ ਜਾਂਦੇ ਹਾਂ। ਤੇ ਪਰ ਆਹ ਮਾਰੂਥਲ ਜੇ ਨਹੀਂ ਮੁੱਕੇ ਹਲੇ। ਲਓ ਜੀ, 3 ਵੱਜ ਗਏ ਨੇ ਤਕਰੀਬਨ ਟਾਈਮ, ਪਰ ਆਹ ਟਿੱਬੇ ਨਹੀਂ ਮੁੱਕੇ, ਉਹੀ ਕੁਝ ਚੱਲ ਰਿਹਾ।
ਉਹ ਫਿਰ ਪਿੱਛੇ ਲੰਘ ਗਏ। ਅੱਗੇ ਕਿਤੇ ਨਹੀਂ ਆ ਕੇ ਦੇਖ ਯਾਰ।
ਬਾਹਰ ਦੇਖ ਕੇ ਤਾਂ ਐਂ ਲੱਗਦਾ ਵੀ ਉੱਥੇ ਕੀ ਫਿਰੀ ਜਾਂਦੇ ਆ, ਹਲੇ ਕਿਤੇ ਗਾਹਾਂ ਵਧੇ ਨਹੀਂ ਹੈਗੇ।
ਰੇਟ ਲੱਗਦਾ 50 ਕਿਲੋਮੀਟਰ 80 ਕਿਲੋਮੀਟਰ ਤੱਕ ਚਲੀ ਜਾ, 130 ਕਿਲੋਮੀਟਰ ਤੱਕ ਜਾ।
ਲਓ ਫੇਰ ਦੇਖੋ, ਸਾਰਾ ਕੁਝ ਓਪਨ ਹੀ ਆ ਗਿਆ। ਆਹ ਖੜਾ ਸੀ, ਇਹ ਚ ਪਾ ਲੈਂਦੇ ਟੈਂਕਰ ਜੇ ਪੂਰਾ ਹੀ ਭਾਰਤ ਪੈਟਰੋਲੀਅਮ ਵਾਲਾ, ਕਹਿੰਦੇ ਸਾਡੀ ਗੱਡੀ ਤੇਲ ਪਾ ਦੇ।
ਸਹੀ ਗੱਲ।
ਦੇਖ ਸਕਦੇ ਹੋ ਕਿਤੇ ਕਿਤੇ ਕੋਈ ਕੋਈ ਘਰ ਆ। ਪਤਾ ਨਹੀਂ ਕੀ ਦੇਖ। ਲਓ ਜੀ, ਮੁੱਦਤਾਂ ਬਾਅਦ ਕੁਝ ਦਿਖਿਆ।
ਹੈ
ਮੁੱਦਤਾਂ ਬੀਤ ਗਈਆਂ ਸੀ।
ਮੁੱਦਤਾਂ ਬੀਤ ਗਿਆ ਸੀ ਕੁਝ ਦਿਖੇ ਨੂੰ, ਮੈਂ ਮੁੱਦਤਾਂ ਬਾਅਦ ਕੁਝ ਦਿਖਿਆ, ਕੋਈ ਪਿੰਡ ਦਾ ਨਾਮੋ ਨਿਸ਼ਾਨ ਆਇਆ।
ਰੇਤੇ ਤੋਂ ਆ ਗਏ ਅਸੀਂ ਕਿਸੇ, ਹਾਂ, ਬਗੌੜਾ ਪਤਾ ਨੀ ਕੀ ਪਿੰਡ ਦਾ ਨਾਂ ਆ ਕੁਛ, ਪਰ ਦੇਖ ਲਿਆ ਕੁਛ।
ਪਕੌੜਾ।
ਹਾਂ, ਬਹੁਤ ਔਖਾ ਹੋਇਆ ਪਿਆ ਸੀ ਭਾਈ, ਰੇਤਾ ਹੀ ਦੇਖੀ ਜਾਂਦੇ ਸੀ, ਮਸਾਂ ਰੋਡ ਜੇ ਤੋਂ ਉਤਰਿਆ ਤੇ ਹੁਣ ਪਿੰਡ ਪੁੰਡ ਆਇਆ।
ਹੋਰ ਕੀ, ਮਜ਼ਾ ਆਇਆ। ਹੁਣ
ਔਖਾ ਹੀ ਲੱਗਦਾ ਸੀ ਆ ਭਾਈ ਆ।
ਦੇਖਦੇ ਆ ਇੱਥੋਂ ਕਿੱਥੇ ਜਾਂਦੇ ਆ।
ਕਰਦੇ ਉਹਨਾਂ ਪੰਜ
ਕਿੱਕਰ ਆਹੀ ਕਿੱਕਰ ਆ ਇੱਧਰ।
ਹਾਂ, ਇੱਧਰ ਕਿੱਕਰ ਬਹੁਤ ਆ ਨਾ,
ਹਾਂ, ਪਹਿਲਾਂ ਅਨਾਰ
ਬਣਾਇਆ ਆ
ਆਪਣੇ ਕੰਨੀ ਘਟ ਗਈਆਂ।
ਬਹੁਤ ਸੀਗੇ ਰਸਤੇ 'ਚ।
ਦੇਖ 5 ਸੀ।
ਕੀ ਦੇਖਦੇ ਤੁਸੀਂ?
ਆਲਣੇ ਹਾਲਣੇ ਟਾਈਪ ਬਣਾਇਆ ਹੋਇਆ।
ਕਿੱਥੇ?
ਪੰਛੀਆਂ ਲਈ ਬਣਾਇਆ ਹੋਇਆ?
ਆਹਾ। ਅੱਛਾ।
ਪੰਛੀਆਂ ਲਈ ਆ, ਹਾਂ। ਆਲਣੇ ਬਣਾਏ ਹੋਏ ਨੇ ਇਹਦੇ ਵਿੱਚ।
ਲਓ, ਫੇਰ ਚੜ ਗਏ ਹੁਣ ਕਿੱਕਰਾਂ ਵਾਲੇ ਰੋਡ ਚੜ ਗਏ ਸਾਡੀ। ਹੁਣ ਤਾਂ ਮਤਲਬ ਸ਼ਹਿਰ 'ਚ ਨਾਲ ਆਉਣਗੇ ਹਨਾ।
ਬੇਰੀਆਂ ਵੀ ਲੰਘੀ, ਕਿੱਕਰਾਂ ਵੀ
ਕਿੱਕਰਾਂ ਵੀ ਲੰਘੀ, ਬੇਰੀਆਂ ਵੀ ਲੰਘੀਆਂ, ਅਨਾਰ ਵੀ ਲੰਘੀ।
ਅਜੇ ਤਾਂ ਅਨਾਰ ਲੰਘੇ, ਮਾਰੂਥਲ ਲੰਘੇ, ਹੁਣ ਕਿੱਕਰਾਂ 'ਚ ਆ ਗਏ।
ਕਿੱਕਰਾਂ ਜਾ ਕੇ ਕਹਿੰਦੇ।
ਕਿੱਕਰ ਹੀ ਕਿੱਕਰ।
ਚੱਲ ਆਏ ਤਾਂ ਹੈਗਾ ਇੱਥੇ ਬੰਦਾ ਬੁੰਦਾ ਤਾਂ ਨਹੀਂ ਨਾਲ ਨਾਲ ਫਿਰਦਾ ਕਰਦਾ ਕੋਈ।
ਹੋਰ ਕੀ, ਬਾਹਰ ਦੇ ਤੇ ਅੱਖਾਂ ਥੱਕ ਗਈਆਂ ਸੀ, ਜਾਏ ਖਾਣ ਤਾਂ ਕੁਝ ਨਹੀਂ ਸੀਗਾ ਰੇਤੇ ਤੋਂ ਬਿਨਾਂ।
ਹਾਂ। ਲਓ ਵੀ ਸਾਡੇ ਵੀ ਤੱਪੜ ਜੇ ਰੁਲ ਗਏ। ਹੁਣ ਬਾਅਦ।
ਲਓ ਜੀ, ਆਹ ਵਾਲਾ ਹੋਟਲ ਦੇ ਵਿੱਚ ਰੂਮ ਮਿਲ ਗਏ ਨੇ। 6:30 ਦਾ ਟਾਈਮ ਹੋ ਗਿਆ, ਫਿਰ ਕਹਿੰਦੇ ਵੀ ਰਸਤਾ ਸੁੰਨਾ ਜਿਹਾ ਅੱਗੇ ਪਤਾ ਨਹੀਂ ਮਿਲੂ ਜਾਂ ਨਹੀਂ, ਵੀ ਇੱਥੇ ਹੀ ਲੈ ਲਿਆ। ਵੈਸੇ ਦਿਨ ਤਾਂ ਹਲੇ ਕਾਫੀ ਖੜਾ, ਤੇ ਇੱਥੇ ਹੀ ਆਪਾਂ ਨੇ ਰੂਮ ਲੈ ਲਿਆ ਹੁਣ, ਤੇ ਮਾਰਨਿੰਗ ਚੱਲਾਂਗੇ ਅੱਗੇ। ਕੀ ਹੋ ਗਿਆ?
ਉਹ ਕਹਿੰਦੀ ਗੱਡੀ ਇੱਥੇ ਲਾਉਣੀ, ਇੱਥੇ ਲਾ ਦੋ, ਉੱਥੇ ਲਾਉਣੀ, ਉੱਥੇ। ਮੈਂ ਕਿਹਾ ਇੱਥੇ ਲੱਗੀ ਰਹਿਣ, ਸਾਹਮਣੇ ਦਿੰਦੀ ਵੀ ਉੱਪਰ।
ਹਾਂ, ਰਾਤ ਨੂੰ ਇਹ ਗੱਡੀ ਦੀ ਰਾਖੀ ਬੈਠੂਗੀ। ਆਹ ਵਾਲਾ ਹੋਟਲ ਦਾ ਅੰਦਰ ਵਿਊ ਆ। ਹੁਣ ਆਪਾਂ ਜਾ ਰਹੇ ਹਾਂ ਆਪਣੇ ਰੂਮ ਦੇ ਵਿੱਚ। ਲਓ ਜੀ, ਆਹ ਵਾਲਾ ਰੂਮ ਮੇਰਾ ਤੇ ਰੁਪਿੰਦਰ ਦਾ।
ਯੇ ਅਬ ਆਏਗਾ ਮਜ਼ਾ ਬਿੜੂ।
ਹਾਂ, ਰੂਮ ਬਹੁਤ ਸੋਹਣਾ। ਮਿਰਰ ਆਨਾ, ਸ਼ੈਂਪੂ ਦਿੱਤੇ ਨੇ, ਪਾਣੀ ਦੀ ਬੋਟਲ। ਬੈਗ ਆ ਗਿਆ ਮੇਰੇ ਵਾਲਾ।
ਯੈਸ।
ਆਹ ਵਾਲਾ ਸੈਕਿੰਡ ਰੂਮ 207, ਸਾਡਾ 205।
ਮੈਂ ਕਾਲਾ ਦੀ ਮੈਂ ਕਹਿ ਇੱਕ ਬੰਦੇ ਦਾ ਇੱਧਰ ਨੂੰ ਸਮਾਨ ਮੈਂ
ਇਹ ਤਾਂ ਸਮਾਨ ਢੋਂਦੀ ਆ ਇਹ।
ਕਾਲਾ ਜਾ ਮੈਂ ਉਹਦਾ ਮਾਰ ਮਾਰ ਕੇ ਰੱਖਦਾ ਮੇਰਾ ਆ ਲੈ ਜਾ।
ਇਹ ਚ ਵੀ ਸੇਮ ਉਹ ਇਦਾਂ ਹੀ ਵਾਰਡਰੋਬ ਵਗੈਰਾ ਸਾਰਾ ਕੁਛ। ਤੇ ਆਹ ਵਾਲਾ 205। ਦੇਖੋ ਛੋਟਾ ਜਿਹਾ ਡਾਈਨਿੰਗ ਟੇਬਲ ਕਿੰਨਾ ਸੋਹਣਾ ਇਦਾਂ ਦਾ। ਚਾਰ ਚੇਅਰ ਨੇ ਇਹਦੇ ਵਿੱਚ ਇਦਾਂ ਆਪਣੇ ਅੰਦਰ ਹੋ ਜਾਂਦੀਆਂ ਨੇ ਇਹ। ਤੇ ਆ ਸਟੱਡੀ ਟੇਬਲ, LCD, ਟੈਂਪੀਸ, ਵਿੰਡੋ, ਸਾਰਾ ਕੁਝ ਵਧੀਆ। ਇਦਾਂ ਹੀ ਸੇਮ ਦੂਸਰੇ ਰੂਮ ਦੇ ਵਿੱਚ ਆ।
ਲਓ ਜੀ, ਰੁਪਿੰਦਰ ਡਿਨਰ ਦਾ ਸਿਲੈਕਟ ਕਰਦੀ ਹੋਈ।
ਹਲਕਾ ਫੁਲਕਾ ਤਾਂ ਪਾਣੀ ਓ ਆ।
ਪਾਣੀ ਪੀ ਲਓ।
ਕਹਿੰਦਾ ਹਲਕਾ ਫੁਲਕਾ ਮੰਗਾ ਲਾ, ਉਹ ਤਾਂ ਤੈਨੂੰ ਪਹਿਲਾਂ ਹੀ ਦੇ ਗਏ ਉਹ।
ਹਾਂ।
ਕਿੰਨੇ ਵਜੇ ਤੱਕ ਹੁੰਦਾ ਨਾ ਵੈਸੇ ਰੈਸਟੋਰੈਂਟ ਉਹ?
ਡਿਨਰ ਦਾ ਸਿਲੈਕਟ ਕਰਦੇ ਹੋਏ ਜੀ।
11:30 ਵਜੇ ਤੱਕ ਆ।
ਲਓ ਜੀ, ਹੁਣ ਆਪਾਂ ਨੀਚੇ ਆ ਗਏ ਸੀ ਰਿਸੈਪਸ਼ਨ ਤੇ ਡਿਨਰ ਕਰਨ। ਪਹਿਲਾਂ ਸਲਾਹ ਬਣੀ ਸੀ ਰੂਮ 'ਚ ਹੀ ਕਰ ਲਈਏ, ਫਿਰ ਅਸੀਂ ਨੀਚੇ ਆ ਗਏ।
ਲੈ, ਫੁੱਲ ਫੁੱਲ ਕਰ ਗਿਆ ਸੀ ਮੈਂ ਤੈਨੂੰ ਫੁੱਲ।
ਇਹਦਾ ਫੁੱਲ ਖੋ ਗਿਆ। ਇਹ ਭਾਜੀ ਨੂੰ ਲੈ ਕੇ ਦੇਣੇ ਆ ਜੇ ਫੁੱਲ।
ਜਿਹਦਾ ਫੁੱਲ ਅੱਡ ਹੋਇਆ ਵਾ ਤਾਂ ਡੰਡੀ ਵੀ ਨਹੀਂ ਲਾਈ ਹੈਗੀ।
ਨਾ ਕੋਈ ਚੱਕੇ ਨਾ ਕੋਈ ਹੋਵੇ। ਜੇ ਭਾਜੀ ਵਾਲੇ ਚੱਕ ਕੇ ਲੈ ਜਾਂਦੇ ਨੇ ਨਾ, ਫਿਰ ਇਹ ਚੱਕਣ ਨੂੰ ਨਹੀਂ ਕੋਈ ਚੱਕਦਾ ਨਹੀਂ ਕੋਈ।
ਆ ਲੈ ਜਾ ਕਰਨਾ ਅਗਲੇ ਨੂੰ।
ਸਹੀ ਗੱਲ ਆ।
ਗਮਲਾ ਜਿਹਾ ਛੱਡਿਆ ਹੀ ਨਹੀਂ ਕਰਨਾ।
ਹੋਰ ਕੀ, ਆਰਡਰ ਦੇਤਾ ਸੀ, ਹੁਣ ਆਏ ਤੋਂ ਹੀ ਪਤਾ ਲੱਗੂ ਕੀ ਆਉਂਦਾ।
ਕੀ ਆਉਂਦਾ। ਪਿਛਲੀ ਵਾਰ 7000 ਕੱਟਿਆ ਸੀ ਉਹਨਾਂ ਨੇ ਆਪਣਾ ਟੈਕਸ, ਐਤਕੀ 9000 ਫੇਰ ਪਾਇਆ ਹੋਇਆ।
ਲਓ ਜੀ, ਡਿਨਰ ਆ ਗਿਆ ਸਾਡਾ। ਕੌਲੀਆਂ ਆਈਆਂ ਨਹੀਂ ਹਜੇ। ਮੈਂ ਇਹਨਾਂ ਨੂੰ ਕਿਹਾ ਵੀ ਇੱਕ ਨਹੀਂ ਖਾ ਲਓ ਭਾਈ, ਐਦਾਂ ਹੀ ਨਾ
ਟੈਕਸ ਦਾ ਕਾਹਦਾ?
ਰਜਿਸਟਰ ਤੇ ਲਿਖਿਆ
ਹੋਣ।
ਕਿਉਂ?
ਉਹਨਾਂ ਨੇ ਮੈਨੂੰ ਇਹ ਕਿਹਾ ਸੀ ਜਦੋਂ ਆਪਾਂ ਕਰਾਈ ਆ, ਕਹਿੰਦੇ ਜਿਹੜਾ ਟੈਕਸ ਆ 5 ਸਾਲਾਂ ਦਾ।
ਤਾਂ ਵੀ ਮੈਨੂੰ ਲੱਗਦਾ।
ਹੁਣ ਆ ਗਈ ਆਪਣੀ ਕੌਫੀ, ਇਹ ਆਪਾਂ ਨੇ ਰੂਮ ਦੇ ਵਿੱਚ ਹੀ ਮੰਗਾਈ ਸੀ ਤੇ ਹੁਣ ਕੌਫੀ ਪੀ ਕੇ ਆਪਾਂ ਸੌਂਦੇ ਹਾਂ।
ਮੈਂ ਤਾਂ 12 ਵਜੇ।
ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।